ਉਸ ਤੋਂ ਬਾਅਦ ਫਿਰ ਫਿਕਸ ਡੇਟ ਤੇ ਜਾ ਕੇ ਅਸੀਂ ਉੱਥੇ ਪਲਾਂਟੇਸ਼ਨ ਕਰਦੇ ਹਾਂ। ਬਹੁਤ ਹੀ ਅੱਛਾ ਰਿਸਪਾਂਸ ਆਇਆ ਔਰ ਕਿਉਂਕਿ ਬੜੇ ਕੰਟਰੋਲਡ ਐਨਵਾਇਰਮੈਂਟ 'ਚ ਪਲਾਂਟੇਸ਼ਨ ਹੋ ਰਹੀ ਸੀਗੀ, ਸਰਵਾਈਵਲ ਰੇਟ ਵੀ ਬੈਟਰ ਸੀਗਾ। ਨੈਕਸਟ ਈਅਰ ਅਸੀਂ ਫੇਰ ਪਿਛਲੇ ਸਾਲ 12,000 ਬੂਟਾ ਲਗਾਇਆ।
ਅਸੀਂ ਉੱਥੇ ਇਹਨਾਂ ਦੇ ਲਈ, ਪੰਛੀਆਂ ਦੇ ਲਈ ਆਲ੍ਹਣੇ ਲਾਵਾਂਗੇ ਔਰ ਇਸ ਆਲ੍ਹਣਿਆਂ ਦੀ ਖਾਸੀਅਤ ਇਹ ਹੈ, ਕੈਮੀਕਲ ਫ੍ਰੀ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਟੀਮ ਵੱਲੋਂ ਦੀ ਖੁਦ ਤਿਆਰ ਕੀਤੇ ਗਏ ਨੇ। ਅਸੀਂ ਵੇਸਟ ਜਿਹੜਾ ਘਰ 'ਚ ਆਪਾਂ ਨਾਰੀਅਲ ਖਾ ਕੇ ਸੁੱਟ ਦਿੰਦੇ ਆ, ਉਹਨਾਂ ਨੂੰ ਕਲੈਕਟ ਕਰਕੇ ਸਾਡੀ ਟੀਮ ਨੇ ਵੱਲੋਂ ਦੀ ਇਹਨੂੰ ਤਿਆਰ ਕੀਤਾ ਜਾਂਦਾ ਔਰ ਅਸੀਂ ਬਹੁਤ ਘੱਟ ਪੈਸਿਆਂ 'ਚ ਇਹਨੂੰ ਤਿਆਰ ਕਰਦੇ ਹਾਂ। ਤੇ ਆਪ ਖੱਡੇ ਕਰਨਗੀਆਂ, ਆਪ ਬੂਟੇ ਲਗਾਉਣਗੀਆਂ, ਜਿਸ ਦੀ ਕੋਈ ਵੀ ਕੋਸਟ ਨਹੀਂ ਹੈ, ਬਿਲਕੁਲ ਫ੍ਰੀ ਹੈ। ਜਿਹਦੇ ਕੋਲ ਵੀ ਕੋਈ ਬਾਉਂਡਰੀ ਵਾਲਾ ਏਰੀਆ ਵਾ ਜਾਂ ਸੁਰੱਖਿਅਤ ਏਰੀਆ, ਸਾਡੇ ਨਾਲ ਕੰਟੈਕਟ ਕਰੇ ਸਾਡੇ ਹੈਲਪਲਾਈਨ ਨੰਬਰ ਦੇ ਉੱਤੇ। ਜਿਹੜਾ ਕਿਸੇ ਪਾਰਟੀ ਨੂੰ ਜਾਂ ਕਿਸੇ ਅਹੁਦੇ ਨੂੰ ਦੇਖ ਕੇ ਨਹੀਂ ਆਉਂਦਾ, ਹਰ ਇਨਸਾਨ ਨੂੰ ਲੈਣਾ ਪੈਂਦਾ। ਇਸ ਲਈ ਹਰ ਬੰਦਾ ਇੱਕ ਆਦਤ ਪਾਓ, ਹਰ ਸੁੱਖ ਤੇ, ਹਰ ਦੁੱਖ ਤੇ, ਹਰ ਬੱਚਾ ਜੰਮੇ ਤੇ ਜਾਂ ਕਿਸੇ ਬਜ਼ੁਰਗ ਦੀ ਡੈਥ ਹੋਏ ਤੇ ਇੱਕ ਬੂਟਾ ਜ਼ਰੂਰ ਲਗਾਓ, ਕਿਉਂਕਿ ਇੱਕ ਬੰਦੇ ਦੇ ਮਰਨ ਦੇ ਉੱਤੇ ਘੱਟ ਤੋਂ ਘੱਟ 4 ਕੁਇੰਟਲ ਤੋਂ ਪਲੱਸ ਦੀ ਲੱਕੜ ਲੱਗਦੀ ਹੈ, ਤਾਂ ਕਿ ਅਸੀਂ ਆਪਣੇ ਲਈ ਹੀ ਲੱਕੜ ਲਗਾ ਲਈਏ।
ਤਾਂ ਅਸੀਂ ਆਪਣੀ ਗੱਡੀ ਰਾਹੀਂ ਉੱਥੇ 100 ਦਰਖਤ ਪਹੁੰਚਾਵਾਂਗੇ। ਸਾਡੇ ਕੋਲ ਮਸ਼ੀਨ ਆ ਬਰਮਾ ਗਲੀ ਕੱਢਣ ਨੂੰ। ਸਾਡੇ ਬੱਚੇ ਜਾ ਕੇ ਉੱਥੇ ਗਲੀ ਕੱਢ ਕੇ ਦਰਖਤ ਲਾ ਕੇ ਆਉਣਗੇ ਤੇ ਉਹਨੂੰ ਪਾਲਣਾ ਉਸ ਫੈਕਟਰੀ ਵਾਲੇ ਦਾ, ਉਸ ਘਰ ਵਾਲੇ ਦਾ ਕੰਮ ਹੋਊਗਾ।
ਲੁਧਿਆਣਾ ਸ਼ਹਿਰ ਦਾ ਵਾਤਾਵਰਨ ਸਾਫ਼ ਰਵੇ, ਹਰਾ ਭਰਾ ਲੁਧਿਆਣਾ ਰਵੇ, ਤਾਂ ਇਸ ਨੂੰ ਬਚਾਉਣ ਦੇ ਲਈ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। TREE ATM ਦੀ ਇਹ ਸ਼ੁਰੂਆਤ ਜਿਹੜੀ ਆ ਅੱਜ ਕੀਤੀ ਜਾ ਰਹੀ ਆ। ਪੂਰੇ ਲੁਧਿਆਣੇ ਦੇ ਵਿੱਚ ਜਿਹੜੇ ਆ ਪੇੜ ਪੌਦੇ ਲਗਾਏ ਜਾਣਗੇ, ਜਿਸ ਦੇ ਨਾਲ ਵਾਤਾਵਰਨ ਜਿਹੜਾ ਵਾ ਸਾਫ਼ ਸੁਥਰਾ ਰਹੇਗਾ। ਅੱਜ ਕੱਲ੍ਹ ਜਿਹੜੀ ਗਰਮੀ ਪੈ ਰਹੀ ਆ, ਤਾਂ ਗਰਮੀ ਤੋਂ ਵੀ ਰਾਹਤ ਜਿਹੜੀ ਆ ਇਹ ਪੇੜ ਪੌਦੇ ਦੇਣਗੇ। ਤਾਂ ਪੂਰੀ ਗੱਲਬਾਤ ਕਰਾਂਗੇ। ਮੇਰੇ ਨਾਲ ਮਾਰਸ਼ਲ ਐਡ ਦੇ ਜਿਹੜੇ NGO ਦੇ ਜਿਹੜੇ ਵਰਕਰ ਨੇ ਉਹ ਮੌਜੂਦ ਹੋਣਗੇ। ਇਸ ਤੋਂ ਇਲਾਵਾ ਹੋਰ NGO ਜਿਹੜੀਆਂ ਹੈਗੀਆਂ ਨੇ ਉਹ ਇਸ ਦੇ ਵਿੱਚ ਕੰਮ ਕਰ ਰਹੀਆਂ ਨੇ, ਸਿਟੀ ਨੀਡ, ਤਾਂ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਸ਼ਹਿਰ ਭਰ ਨੂੰ ਹਰਾ ਭਰਾ ਰੱਖਣ ਦੇ ਲਈ, ਵਾਤਾਵਰਨ ਸਾਫ਼ ਸੁਥਰਾ ਰੱਖਣ ਦੇ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ ਵਾ, TREE ATM ਦੀ ਸ਼ੁਰੂਆਤ ਕੀਤੀ ਜਾ ਰਹੀ ਆ, ਤਾਂ ਕਿਸ ਤਰ੍ਹਾਂ ਇਹ ਕੰਮ ਕਰੇਗੀ TREE ATM van, ਕਿੱਥੇ ਕਿੱਥੇ ਪੇੜ ਪੌਦੇ ਲਗਾਏ ਜਾਣਗੇ, ਤਾਂ ਕਿੱਦਾਂ ਇਹ ਵਾਤਾਵਰਨ ਜਿਹੜਾ ਆਪਣਾ ਸਾਫ਼ ਸੁਥਰਾ ਰਹੇਗਾ?
ਨਮਸਕਾਰ ਜੀ, ਮੇਰਾ ਨਾਮ ਮਨੀਤ ਦੀਵਾਨ ਹੈ, ਫਾਊਂਡਰ ਸਿਟੀ ਨੀਡਸ। ਐਕਚੁਅਲੀ ਇਹ ਜਿਹੜਾ ਪ੍ਰੋਜੈਕਟ ਹੈ, ਇਹ 3 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ। ਉਦੋਂ ਡੀਸੀ ਮੈਮ ਸੁਰਭੀ ਮੈਮ ਹੁੰਦੇ ਸੀਗੇ, ਉਹਨਾਂ ਨੇ ਸਟਾਰਟ ਕੀਤਾ ਸੀਗਾ। ਅਸੀਂ ਇੱਕ ਵੈਨ ਤੋਂ ਸਟਾਰਟ ਕੀਤਾ, ਜਿਹਦੇ ਵਿੱਚ ਸਾਨੂੰ ਪ੍ਰੋਵਾਈਡ ਕੀਤੇ ਗਏ, ਪਲਾਂਟਸ ਪ੍ਰੋਵਾਈਡ ਕੀਤੇ ਗਏ ਔਰ ਅਸੀਂ ਇੱਕ ਟੋਲ ਫ੍ਰੀ ਨੰਬਰ ਦਿੱਤਾ, ਜਿਹਦੇ ਤੇ ਕੋਈ ਵੀ ਸ਼ਹਿਰ ਦਾ ਨਾਗਰਿਕ ਜਿਹੜਾ ਹੈ, ਉਹ ਕਾਲ ਕਰਕੇ ਆਪਣੀ ਬੁਕਿੰਗ ਕਰਾ ਸਕਦਾ। ਸੋ ਸਾਡੀ ਟੀਮ ਜਿਹੜੀ ਹੈ ਵੋਲੰਟੀਅਰਸ ਦੀ, ਮਾਰਸ਼ਲ ਏਡ ਦੀ, ਉਹ ਉਸ ਸਾਈਟ ਦੀ ਵੈਰੀਫਿਕੇਸ਼ਨ ਕਰਦੀ ਹੈ ਵੀ ਉੱਥੇ ਫੈਂਸਿੰਗ ਹੋਣੀ ਚਾਹੀਦੀ ਹੈ, ਪਾਣੀ ਦਾ ਪ੍ਰੋਵੀਜ਼ਨ ਹੋਣਾ ਚਾਹੀਦਾ। ਉਸ ਤੋਂ ਬਾਅਦ ਫਿਰ ਫਿਕਸ ਡੇਟ ਤੇ ਜਾ ਕੇ ਅਸੀਂ ਉੱਥੇ ਪਲਾਂਟੇਸ਼ਨ ਕਰਦੇ ਹਾਂ। ਬਹੁਤ ਹੀ ਅੱਛਾ ਰਿਸਪਾਂਸ ਆਇਆ ਔਰ ਕਿਉਂਕਿ ਬੜੇ ਕੰਟਰੋਲਡ ਐਨਵਾਇਰਮੈਂਟ 'ਚ ਪਲਾਂਟੇਸ਼ਨ ਹੋ ਰਹੀ ਸੀਗੀ, ਸਰਵਾਈਵਲ ਰੇਟ ਵੀ ਬੈਟਰ ਸੀਗਾ। ਨੈਕਸਟ ਈਅਰ ਅਸੀਂ ਫੇਰ ਪਿਛਲੇ ਸਾਲ 12,000 ਬੂਟਾ ਲਗਾਇਆ। ਐਤਕੀ ਹਾਲੇ ਲਾਂਚ ਅੱਜ ਅਸੀਂ ਕਰ ਰਹੇ ਹਾਂ, ਪਰ ਇਸ ਤੋਂ ਪਹਿਲਾਂ ਹੀ ਸਾਡੇ ਕੋਲ ਆਲਰੇਡੀ 37,000 ਦੇ ਕਰੀਬ ਬੁਕਿੰਗਸ ਆ ਚੁੱਕੀਆਂ ਹੈ।
ਔਰ ਕਿਉਂਕਿ ਜਿਹੜੇ ਲੋਕਾਂ ਨੂੰ ਆਲਰੇਡੀ ਪਤਾ ਸੀ ਜਿਹੜੇ ਰਿਜ਼ਲਟਸ ਆ ਰਹੇ ਹੈ, ਔਰ ਖਾਸ ਤੌਰ ਤੇ ਇੰਡਸਟਰੀ ਦਾ ਬਹੁਤ ਜ਼ਿਆਦਾ ਐਤਕੀ ਸਪੋਰਟ ਹੈ, because CII is the industry partner. ਉਹਨਾਂ ਨੇ ਅੱਗੇ ਆਪਣੇ ਸਾਰੇ ਕਾਰਪੋਰੇਟਸ ਨੂੰ ਇਨਫੋਰਮ ਕੀਤਾ। ਤਾਂ ਸਾਡੇ ਕੋਲ ਵੱਡੇ ਯੂਨਿਟਸ ਬਹੁਤ ਹੈ ਜਿੱਥੇ 500, 1000, 2000, 3-3 ਹਜ਼ਾਰ ਦੇ ਬੂਟੇ ਲਗਾਉਣ ਦਾ ਵੀ ਪ੍ਰੋਵੀਜ਼ਨ ਹੈ। ਇੰਨਾ ਅਸੀਂ ਸੋਚਿਆ ਨਹੀਂ ਸੀਗਾ। ਕਾਰਪੋਰੇਸ਼ਨ ਨੇ ਸਾਨੂੰ ਕੁਝ ਐਕਸ ਨੰਬਰ ਅਲਾਟ ਕੀਤਾ ਸੀਗਾ ਇਹਦਾ ਨੰਬਰ ਆਫ ਟਰੀਜ਼ ਦਾ, ਕਿਉਂਕਿ ਸਾਨੂੰ ਲੈਣੇ ਉੱਥੋਂ ਪੈਂਦੇ ਹੈਗੇ ਆ। ਦੂਸਰਾ ਉਸੇ ਹਿਸਾਬ ਨਾਲ
ਕਿੰਨਾ ਟਾਰਗੇਟ ਜਿਹੜਾ ਵਾ ਦਿੱਤਾ ਗਿਆ ਸੀਗਾ ਤੇ ਹੁਣ ਲੱਗਦਾ ਕਿ ਕਿੰਨਾ ਟਾਰਗੇਟ ਜਿਹੜਾ ਹੈਗਾ ਵਾ ਟੁੱਟ ਜਾਵੇਗਾ, ਇੰਨੇ ਬੂਟੇ ਆਪਾਂ ਲਗਾ ਪਾਵਾਂਗੇ?
ਦੇਖੋ ਜੀ, ਸਾਡੇ ਕੋਲ ਟਾਰਗੇਟ ਜੋ ਦਿੱਤਾ, ਅਲੋਟਮੈਂਟ ਜੋ ਸੀਗੀ, ਉਹ ਸੀਗੀ 35,000 ਪਲਾਂਟਸ ਦੀ, ਪਰ ਅਸੀਂ 37,000 ਦੀ ਬੁਕਿੰਗ ਆਲਰੇਡੀ ਲਾਂਚ ਤੋਂ ਪਹਿਲਾਂ ਕਰ ਚੁੱਕੇ ਆ। ਉਸੇ ਹਿਸਾਬ ਨਾਲ ਅਸੀਂ ਪ੍ਰੋਵੀਜ਼ਨ ਕੀਤੀ ਸੀਗੀ ਆਪਣੇ ਫੰਡਸ ਦੀ, ਕਿਉਂਕਿ ਅਸੀਂ ਚਾਰਜ ਨਹੀਂ ਕਰਦੇ ਕਿਸੇ ਤੋਂ ਬੂਟੇ ਲਗਾਉਣ ਵਾਸਤੇ। ਤੋਂ ਸਾਡੇ ਕੋਲ ਸਪਾਂਸਰਸ ਹੁੰਦੇ ਆ, ਐਕਟ ਹਿਊਮਨ ਸਾਡਾ ਸਪਾਂਸਰ ਹੈ ਜਿਹੜਾ ਕਿ ਇਹਨੂੰ ਸਾਰਿਆਂ ਨੂੰ ਫੰਡ ਕਰਦਾ ਹੈਗਾ। ਤੋਂ ਉਹ ਓਨਾ ਕੁ ਅਮਾਉਂਟ ਦਿੱਤਾ, because funding ਲਈ ਵੀ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ। ਆਲਦੋ ਮੇਜਰ ਸਪੋਰਟ ਗਵਰਨਮੈਂਟ ਦੀ ਹੈਗੀ ਹੈ ਕਿ ਸਾਨੂੰ ਗੱਡੀਆਂ ਮਿਲ ਜਾਂਦੀਆਂ, ਮੈਨ ਪਾਵਰ ਮਿਲਦੀ ਹੈ, ਬਟ ਜਦੋਂ ਇੱਕ ਮਹੀਨਾ ਇਹ ਡਰਾਈਵ ਚੱਲਣੀ ਹੈ, ਉਹਦਾ ਬੈਕ ਆਫਿਸ ਹੈਗਾ, ਉਹਦੀਆਂ ਮੋਬਾਈਲ ਐਪਸ ਬਣਦੀਆਂ ਹੈਗੀਆਂ, ਕਾਫੀ ਕੰਮ ਹੁੰਦਾ, ਬ੍ਰਾਂਡਿੰਗ ਹੁੰਦੀ ਹੈ, ਉਹ ਸਾਰਾ ਖਰਚਾ ਪਾ ਕੇ then volunteers ਦੀ ਕਾਸਟ ਆਉਂਦੀ ਹੈਗੀ ਹੈ। ਸੋ ਕਰ ਕਰਾ ਕੇ ਅਸੀਂ ਇੱਕ ਲਿਮਟਿਡ ਬਜਟ 'ਚ ਕੰਮ ਕਰ ਰਹੇ ਹਾਂ। ਜੇ ਕੋਈ ਵੱਡਾ ਕਾਰਪੋਰੇਟ ਸਾਹਮਣੇ ਆ ਕੇ ਕੱਲ੍ਹ ਨੂੰ ਸਪਾਂਸਰ ਕਰਦਾ ਹੈ ਤੇ ਸਾਡੇ ਕੋਲ ਪ੍ਰੋਵੀਜ਼ਨ ਤਾਂ 1 ਲੱਖ ਬੂਟਾ ਲਗਾਉਣ ਦੀ ਵੀ ਹੈਗੀ ਹੈ, ਪਰ ਫਿਲਹਾਲ ਜਿਹੜਾ ਸਾਡਾ ਰਿਸੋਰਸਸ ਹੈਗੇ ਆ, ਉਹਦੇ ਹਿਸਾਬ ਨਾਲ ਅਸੀਂ 30,000 ਤੇ ਨੂੰ ਕਲੋਜ਼ ਕਰ ਦਿਆਂਗੇ। ਔਰ ਹੁਣ ਫਰਦਰ ਬੁਕਿੰਗਸ ਹਾਲੇ ਫਿਲਹਾਲ ਨਹੀਂ ਲੈ ਲਏ, ਜਦ ਤੱਕ ਸਾਡੇ ਕੋਲ ਕੋਈ ਹੋਰ ਫੰਡਿੰਗ ਦਾ ਇੰਤਜ਼ਾਮ ਨਹੀਂ ਹੁੰਦਾ।
ਤਾਂ ਬਿਲਕੁਲ ਹੋਰ ਵੀ ਐਨਜੀਓ ਦੇ ਲੋਕ ਜਿਹੜੇ ਸਾਡੇ ਨਾਲ ਮੌਜੂਦ ਹੈਗੇ ਨੇ, ਮਾਰਸ਼ਲ ਆਰਟ ਤੋਂ ਨੇ। ਸਰ, ਘੋਂਸਲੇ ਫੜੇ ਹੋਏ ਨੇ, ਪਾਣੀ ਦੇ ਜਿਹੜੇ ਨੇ ਮੱਗ ਜਿਹੜੇ ਨੇ ਉਹ ਰੱਖੇ ਜਾਣਗੇ। ਕਿਸ ਤਰ੍ਹਾਂ ਇਹ ਕੰਮ ਕਰੇਗੀ ਮਾਰਸ਼ਲ ਆਰਟ ਸਿਟੀ ਨੀਡ ਨਾਲ ਮਿਲ ਕੇ, ਕਾਰਪੋਰੇਸ਼ਨ ਨਾਲ ਮਿਲ ਕੇ ਕਿਸ ਤਰ੍ਹਾਂ ਇਹ ਕੰਮ ਕਰੇਗਾ?
ਹਾਂਜੀ ਸਰ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ, ਜਿਵੇਂ ਕਿ ਦੀਵਾਨ ਸਾਹਿਬ ਨੇ ਪਹਿਲਾਂ ਹੀ ਦੱਸਿਆ ਕਿ ਪਿਛਲੇ 3 ਸਾਲ ਤੋਂ ਅਸੀਂ ਇਹ ਪਲਾਂਟੇਸ਼ਨ ਡਰਾਈਵ ਹੈ ਜਿਹੜੀ ਮਿਸ਼ਨ ਹਰਾ ਭਰਾ ਲੁਧਿਆਣਾ ਦੇ ਨਾਮ ਤੋਂ ਚਲਾ ਰਹੇ ਹਾਂ। ਤੇ ਇਸ ਸਾਲ ਅਸੀਂ ਇਹਦੇ 'ਚ ਤੈਅ ਕੀਤਾ ਕਿ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਆਂਦਾ ਪਿਆ ਸੀ ਬਹੁਤ ਕਿ ਪੰਛੀਆਂ ਨੂੰ, ਜਦੋਂ ਪੰਛੀ ਲੋਹੜੀ ਦੇ ਦਿਨ ਹੁੰਦੇ ਆ, ਵਿਸਾਖੀ, ਮਾਘੀ, ਇਹਨਾਂ 'ਚ ਲੋਕੀ ਪਤੰਗ ਉਡਾਉਂਦੇ ਨੇ, ਚਾਈਨਾ ਡੋਰ ਦੀ ਬਹੁਤ ਸਾਰੀ ਵਰਤੋਂ ਹੁੰਦੀ ਹੈ। ਪੰਛੀ ਆਪਣੇ ਬੱਚਿਆਂ ਲਈ ਆਲ੍ਹਣਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਆ ਚੋਗਾ ਚੁਗਣ ਲਈ, ਤੇ ਉੱਥੇ ਬਹੁਤ ਜ਼ਿਆਦਾ ਪੰਛੀਆਂ ਦੇ ਜ਼ਖਮੀ ਹੋ ਜਾਂਦੇ ਨੇ, ਕਈਆਂ ਦੀ ਡੈਥ ਵੀ ਹੋ ਜਾਂਦੀ ਹੈ। ਤੇ ਅਸੀਂ ਇੱਕ ਸ਼ੈਲਟਰ ਹੋਮ ਵੀ ਚਲਾਉਂਦੇ ਹਾਂ ਉਹਦੇ ਨਾਲ ਨਾਲ। ਪਰ ਅਸੀਂ ਇਹ ਕੀਤਾ ਕਿ ਜਿੱਦਾਂ ਕਿ ਅਸੀਂ ਇਹਨੂੰ ਇਸ ਵਾਰ ਬੂਟੇ ਲਗਾਵਾਂਗੇ, ਜਿਹੜੇ ਕਿਤੇ ਕੋਈ ਪਹਿਲਾਂ ਬੂਟੇ ਸਾਡੇ ਵੱਡੇ ਲੱਗੇ ਹੋਏ ਨੇ, ਅਸੀਂ ਉੱਥੇ ਇਹਨਾਂ ਦੇ ਲਈ, ਪੰਛੀਆਂ ਦੇ ਲਈ ਆਲ੍ਹਣੇ ਲਾਵਾਂਗੇ। ਔਰ ਇਸ ਆਲ੍ਹਣਿਆਂ ਦੀ ਖਾਸੀਅਤ ਇਹ ਹੈ, ਕੈਮੀਕਲ ਫ੍ਰੀ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਟੀਮ ਵੱਲੋਂ ਦੀ ਖੁਦ ਤਿਆਰ ਕੀਤੇ ਗਏ ਨੇ। ਤੇ ਅਸੀਂ ਵੇਸਟ ਜਿਹੜਾ ਘਰ 'ਚ ਆਪਾਂ ਨਾਰੀਅਲ ਖਾ ਕੇ ਸੁੱਟ ਦਿੰਦੇ ਹਾਂ, ਉਹਨਾਂ ਨੂੰ ਕਲੈਕਟ ਕਰਕੇ ਸਾਡੀ ਟੀਮ ਨੇ ਵੱਲੋਂ ਦੀ ਇਹਨੂੰ ਤਿਆਰ ਕੀਤਾ ਜਾਂਦਾ ਔਰ ਅਸੀਂ ਬਹੁਤ ਘੱਟ ਪੈਸਿਆਂ 'ਚ ਇਹਨੂੰ ਤਿਆਰ ਕਰਦੇ ਹਾਂ ਬਜਟ ਦੀ ਵਜ੍ਹਾ ਦੇ ਨਾਲ। ਤੇ ਅਸੀਂ ਆਪਣੇ ਇਨਵਾਇਰਮੈਂਟ, ਨੇਚਰ, ਪੰਛੀ, ਹਰ ਚੀਜ਼ ਨੂੰ ਬਚਾਉਣ ਦੇ ਲਈ ਜਿੰਨੀ ਸਾਡੇ ਤੋਂ ਕੋਸ਼ਿਸ਼ ਹੁੰਦੀ ਹੈ ਕਰਦੇ ਹਾਂ। ਇੱਕ ਪਾਣੀ ਦਾ ਕੂਜ਼ਾ ਤੇ ਇੱਕ ਅਸੀਂ ਜਿਹੜਾ ਕਸੋਰਾ ਵਾ ਹਰ ਪੇੜ ਦੇ ਥੱਲੇ ਲਗਾਉਣ ਦੀ ਸਾਡੀ ਮੁਹਿੰਮ ਅੱਜ ਨਾਲ ਸ਼ੁਰੂ ਹੋਈ ਹੈ।
ਤੇ 40,000 ਤੋਂ ਵੱਧ ਸਾਡੇ ਕੋਲ ਬੂਟਾ ਜਿਹੜਾ ਲਗਾਉਣ ਦੀ ਟਾਰਗੇਟ ਹੈ। ਉਹ ਜਿੱਥੇ ਸਾਡੀ ਟੀਮਾਂ ਜਾਣਗੀਆਂ, ਜਗ੍ਹਾ ਨੂੰ ਸਿਲੈਕਸ਼ਨ ਕਰਨਗੀਆਂ, ਉੱਥੇ ਆਪ ਖੱਡੇ ਕਰਨਗੀਆਂ, ਆਪ ਬੂਟੇ ਲਗਾਉਣਗੀਆਂ, ਜਿਸ ਦੀ ਕੋਈ ਵੀ ਕੋਸਟ ਨਹੀਂ ਹੈ, ਬਿਲਕੁਲ ਫ੍ਰੀ ਹੈ। ਜਿਹਦੇ ਕੋਲ ਵੀ ਕੋਈ ਬਾਉਂਡਰੀ ਵਾਲਾ ਏਰੀਆ ਵਾ ਜਾਂ ਸੁਰੱਖਿਅਤ ਏਰੀਆ, ਸਾਡੇ ਨਾਲ ਕੰਟੈਕਟ ਕਰੇ। ਸਾਡੇ ਹੈਲਪਲਾਈਨ ਨੰਬਰ ਦੇ ਉੱਤੇ, ਸਿਟੀ ਨੀਡ ਦੀ ਸਾਈਟ ਦੇ ਉੱਤੇ ਆ ਕੇ ਸਰਚ ਕਰੇ, ਉੱਥੇ ਸਾਰਾ ਡਾਟਾ ਮਿਲੇਗਾ। ਤੇ ਅਸੀਂ ਪੂਰੇ ਸ਼ਹਿਰ ਨੂੰ ਮਿਸ਼ਨ ਹਰਾ ਭਰਾ ਬਣਾਉਣਾ ਚਾਹੁੰਦੇ ਹਾਂ, ਲੇਕਿਨ ਇਹ ਅਸੀਂ ਇਕੱਲੇ ਨਹੀਂ ਬਣਾ ਸਕਦੇ। ਜਦ ਤੱਕ ਸਾਨੂੰ ਸ਼ਹਿਰ ਵਾਸੀਆਂ ਦੀ, ਐਡਮਿਨਿਸਟ੍ਰੇਸ਼ਨ ਦੀ, ਲੀਡਰਾਂ ਦੀ, ਮੰਦਰ ਗੁਰਦੁਆਰੇ ਪ੍ਰਧਾਨਾਂ ਦੀ, ਹਰ ਬੰਦੇ ਦੀ, ਇਕੱਲਾ ਇਕੱਲਾ ਬੰਦਾ ਆਪਣਾ ਫਰਜ਼ ਮੰਨੇ, ਕਿਉਂਕਿ ਸਾਹ ਆ ਨਾ ਜਿਹੜਾ ਕਿਸੇ ਪਾਰਟੀ ਨੂੰ ਜਾਂ ਕਿਸੇ ਅਹੁਦੇ ਨੂੰ ਦੇਖ ਕੇ ਨਹੀਂ ਆਉਂਦਾ, ਹਰ ਇਨਸਾਨ ਨੂੰ ਲੈਣਾ ਪੈਂਦਾ। ਇਸ ਲਈ ਹਰ ਬੰਦਾ ਇੱਕ ਆਦਤ ਪਾਓ, ਹਰ ਸੁੱਖ ਤੇ, ਹਰ ਦੁੱਖ ਤੇ, ਹਰ ਬੱਚਾ ਜੰਮੇ ਤੇ ਜਾਂ ਕਿਸੇ ਬਜ਼ੁਰਗ ਦੀ ਡੈਥ ਹੋਏ ਤੇ ਇੱਕ ਬੂਟਾ ਜ਼ਰੂਰ ਲਗਾਓ, ਕਿਉਂਕਿ ਇੱਕ ਬੰਦੇ ਦੇ ਮਰਨ ਦੇ ਉੱਤੇ ਘੱਟ ਤੋਂ ਘੱਟ 4 ਕੁਇੰਟਲ ਤੋਂ ਪਲੱਸ ਦੀ ਲੱਕੜ ਲੱਗਦੀ ਹੈ, ਤਾਂ ਕਿ ਅਸੀਂ ਆਪਣੇ ਲਈ ਹੀ ਲੱਕੜ ਲਗਾ ਲਈਏ। ਉਹ ਲੱਕੜ ਦੇ ਨਾਲ ਚੀਜ਼ਾਂ ਨੂੰ ਬਹੁਤ ਘੱਟ ਯੂਜ਼ ਕੀਤਾ ਜਾਵੇ। ਧੰਨਵਾਦ।
ਤਾਂ ਬਿਲਕੁਲ ਜਿਵੇਂ ਕਿ ਇਹ ਤਸਵੀਰਾਂ ਨੇ, ਇੱਕ ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਜਿਹੜੇ ਨੇ ਪੇੜ ਪੌਦੇ ਲਗਾਈਏ ਤਾਂ ਕਿ ਅਸੀਂ ਆਪਣੇ ਸ਼ਹਿਰ ਦਾ ਵਾਤਾਵਰਨ ਜਿਹੜਾ ਵਾ ਸਾਫ਼ ਸੁਥਰਾ ਰੱਖ ਪਾਈਏ। ਨਗਰ ਨਿਗਮ ਤੋਂ ਵੀ ਜਿਹੜੇ ਨੇ ਸਾਡੇ ਨਾਲ ਸੇਖੋ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਆ, TREE ATM, ਜਗ੍ਹਾ ਜਗ੍ਹਾ ਪੇੜ ਲਗਾਏ ਜਾਣੇ ਨੇ, ਕਿਸ ਤਰ੍ਹਾਂ ਇਹ ਮੁਹਿੰਮ ਚੱਲੇਗੀ, ਕਿਸ ਤਰ੍ਹਾਂ ਨਗਰ ਨਿਗਮ ਸਪੋਰਟ ਕਰੇਗਾ ਪੂਰੀ?
ਦੇਖੋ, ਇਹ ਮੁਹਿੰਮ ਦੀ ਸ਼ੁਰੂਆਤ ਨਹੀਂ ਹੈ, ਇਹ ਮੁਹਿੰਮ ਦਾ ਤੀਜਾ ਸਾਲ ਆ। ਸ਼ੁਰੂਆਤ ਤਾਂ ਇਹ ਦੀਵਾਨ ਸਾਹਿਬ ਉਹਨਾਂ ਨੇ 2 ਸਾਲ ਪਹਿਲਾਂ ਕਰ ਲਈ ਸੀ। ਸਾਡੇ ਕੋਲ ਅਸੀਂ ਕਿਉਂਕਿ ਨੰਬਰ ਫਲੈਸ਼ ਕੀਤਾ ਹੋਇਆ, ਤੁਸੀਂ ਉੱਪਰ ਪੜ੍ਹ ਹੀ ਲੈਣ, ਦਿਖਾ ਦਿਓ ਤੁਸੀਂ ਦਰਸ਼ਕਾਂ ਨੂੰ ਸਾਰਿਆਂ ਨੂੰ। ਸਾਨੂੰ ਲੋਕ ਫੋਨ ਕਰਨਗੇ ਵੀ ਇਸ ਨੰਬਰ ਤੇ ਸਾਨੂੰ ਦਰਖਤ ਚਾਹੀਦਾ ਵਾ, ਵੀ ਅਸੀਂ ਆਪਦੇ ਘਰ ਦੇ ਬਾਹਰ ਜਾਂ ਆਪਦੀ ਫੈਕਟਰੀ 'ਚ ਲਾਉਣਾ ਚਾਹੁੰਦੇ ਆ। ਸਾਡੇ ਵੱਲੋਂ ਪੁੱਛਿਆ ਜਾਊ, ਉਹਨਾਂ ਨੂੰ ਪੁੱਛਿਆ ਜਾਊ ਵੀ ਤੁਸੀਂ ਕਿੰਨੇ ਲਾਉਣਾ ਚਾਹੁੰਦੇ ਹੋ। ਹੁਣ ਕਿਸੇ ਦੀ ਵੱਡੀ ਫੈਕਟਰੀ, ਅਗਲਾ ਕਹਿੰਦਾ ਮੈਂ 100 ਦਰਖਤ ਲਾਉਣਾ, ਤਾਂ ਅਸੀਂ ਆਪਣੀ ਗੱਡੀ ਰਾਹੀਂ ਉੱਥੇ 100 ਦਰਖਤ ਪਹੁੰਚਾਵਾਂਗੇ। ਸਾਡੇ ਕੋਲ ਮਸ਼ੀਨ ਆ ਬਰਮਾ ਗਲੀ ਕੱਢਣ ਨੂੰ, ਸਾਡੇ ਬੱਚੇ ਜਾ ਕੇ ਉੱਥੇ ਗਲੀ ਕੱਢ ਕੇ ਦਰਖਤ ਲਾ ਕੇ ਆਉਣਗੇ ਤੇ ਉਹਨੂੰ ਪਾਲਣਾ ਉਸ ਫੈਕਟਰੀ ਵਾਲੇ ਦਾ, ਉਸ ਘਰ ਵਾਲੇ ਦਾ ਕੰਮ ਹੋਊਗਾ। ਤੇ ਫ੍ਰੀ ਆਫ ਕਾਸਟ।
ਇਹ ਵੀ ਕੋਈ ਨਿਗਰਾਨੀ ਰੱਖੀ ਜਾਵੇਗੀ ਕਿ ਪਾਲ ਰਿਹਾ ਬੂਟਾ ਕਿ ਨਹੀਂ ਉਹ?
ਜੀ, ਅਸੀਂ ਇਹਨਾਂ ਦੀ ਐਤਕੀ ਜੀਓ ਟੈਗਿੰਗ ਕਰ ਰਹੇ ਹਾਂ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਹੁਣ ਕਰੀ ਜਾ ਰਹੇ ਆ ਵੀ ਅਸੀਂ ਇੰਨੇ ਬੂਟੇ ਲਾ ਰਹੇ ਹਾਂ, ਇੰਨੇ ਬੂਟੇ ਲਾ ਰਹੇ ਹਾਂ, ਇੰਨੇ ਬੂਟੇ ਲਾ ਰਹੇ ਹਾਂ, ਪਰ ਕੋਈ ਇਹ ਨਹੀਂ ਦੇਖਦਾ ਵੀ ਜਿਹੜਾ ਪਿਛਲੇ ਸਾਲ ਬੂਟਾ ਲਾਇਆ ਸੀ ਉਹਨਾਂ ਚੋਂ ਪਲੇ ਕਿੰਨੇ ਨੇ, ਤੇ ਇੱਕ ਅਬੈਂਡਨਡ ਜਗ੍ਹਾ ਤੇ ਲਾਉਂਦੇ ਆ। ਸਾਡੀ ਤਾਂ ਸਭ ਤੋਂ ਵੱਡੀ ਅਪੀਲ ਲੋਕਾਂ ਨੂੰ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਆਪਦੇ ਘਰ ਦੇ ਬਾਹਰ ਇੱਕ ਬੂਟਾ ਲਾ ਕੇ ਜ਼ਰੂਰ ਪਾਲੋ। ਦੂਸਰਾ, ਤੁਹਾਡੇ ਕੋਲ ਜਗ੍ਹਾ ਹੈਗੀ ਆ, ਸਪੇਸ ਆ, ਤੁਹਾਡਾ ਘਰ ਵੱਡਾ ਵਾ, ਤੁਹਾਡੀ ਫੈਕਟਰੀ ਵੱਡੀ ਆ, ਉੱਥੇ ਜਿੰਨੇ ਤੁਸੀਂ ਬੌਣ ਬੂਟੇ ਲਾ ਸਕਦੇ ਹੋ ਲਾਓ, ਪਰ ਲਾਓ ਪੰਜਾਬ ਦੇ ਰੁੱਖ। ਨਿੰਮਾਂ ਲਾਓ, ਟਾਹਲੀਆਂ ਲਾਓ, ਪਿੱਪਲ ਲਾਓ, ਸੁਹਾਂਜਣਾ ਲਾਓ, ਸੁਖਚੈਨ ਲਾਓ, ਬਿਲਪੱਤਰੀ ਲਾਓ, ਇਹੋ ਜਿਹੀ ਚੀਜ਼ਾਂ ਲਾਓ, ਕਿਉਂਕਿ ਸਾਡੇ ਪੰਜਾਬ ਦੇ ਰੁੱਖਾਂ ਦੇ ਵਿੱਚ ਬਹੁਤ ਸਾਰੇ ਮੈਡੀਕਲ ਪਲਾਂਟ ਵੀ ਨੇ। ਹੁਣ ਜਿੱਦਾਂ ਸੁਹਾਂਜਣਾ ਵਾ, ਸੁਹਾਂਜਣੇ ਦੀ ਤੁਸੀਂ ਚਟਨੀ ਬਣਾ ਕੇ ਖਾਓ, ਸੁਹਾਂਜਣੇ ਨੂੰ ਤੁਸੀਂ ਨਿਰਨੇ ਕਾਲਜੇ ਉਹਦੇ ਪੱਤੇ ਚੱਬ ਕੇ ਖਾਓ, ਤੁਹਾਡੇ ਸਰੀਰ ਦੀਆਂ ਬਹੁਤ ਟੌਕਸਿਕ ਚੀਜ਼ਾਂ ਨੂੰ ਉਹ ਬਾਹਰ ਕੱਢਦੇ ਆ, ਠੀਕ ਨਹੀਂ? ਨਿੰਮ ਆ, ਨਿੰਮ ਨੂੰ ਤੁਸੀਂ ਸਵੇਰੇ ਉੱਠ ਕੇ ਪੱਤੇ ਚੱਬ ਲਓ, ਤੁਹਾਨੂੰ ਸ਼ੂਗਰ 'ਚ ਬਹੁਤ ਮਦਦ ਕਰਦੀ ਹੈ। ਫਿਰ ਨਿੰਮ ਇਹੋ ਜਿਹਾ ਦਰਖਤ ਆ ਜਿਹੜੀ ਤੁਹਾਨੂੰ 80% ਕਾਰਬਨ ਡਾਈਆਕਸਾਈਡ ਨੂੰ ਪਿਓਰ ਕਰਕੇ ਆਕਸੀਜਨ 'ਚ ਕਨਵਰਟ ਕਰਕੇ ਦਿੰਦੀ ਹੈ। ਤੇ ਜੇ ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਨਿੰਮ ਲਾ ਲਵੇ ਤਾਂ ਸਾਡੇ ਕੋਲ ਤਕਰੀਬਨ ਤਕਰੀਬਨ 4-5 ਲੱਖ ਪ੍ਰਾਪਰਟੀ ਹੈ ਲੁਧਿਆਣੇ ਦੀ। 4-5 ਲੱਖ ਨਿੰਮਾਂ ਲੱਗ ਗਈਆਂ ਜਾਂ ਇਹੋ ਜਿਹੇ ਦਰਖਤ ਲੱਗ ਗਏ ਤਾਂ ਅਗਲੇ ਸਾਲ ਤੁਸੀਂ ਆਪ ਸੋਚੋਗੇ ਕਿ ਸਾਡਾ ਟੈਂਪਰੇਚਰ ਲੁਧਿਆਣੇ ਦਾ 5 ਤੋਂ 10 ਡਿਗਰੀ ਦੇ ਵਿੱਚ ਵਿੱਚ ਥੱਲੇ ਆ ਜਾਏਗਾ। ਇਸ ਕਰਕੇ ਸਾਡੀ ਲੁਧਿਆਣਾ ਵਾਸੀਆਂ ਨੂੰ ਅਪੀਲ ਆ ਕਿ ਜ਼ਿਆਦੇ ਲਾਉਣ ਦੇ ਮਗਰ ਨਾ ਜਾਓ, ਲਾਓ ਚਾਹੇ ਇੱਕ, ਪਰ ਆਪਦੇ ਘਰ ਦੇ ਬਾਹਰ ਲਾ ਕੇ ਉਹਨੂੰ ਪਾਲੋ ਜ਼ਰੂਰ।
ਬਿਲਕੁਲ, ਬੂਟੇ ਜਿਹੜੇ ਤੁਸੀਂ ਲਗਾਓ ਜ਼ਰੂਰ, ਪਰ ਉਸ ਦੀ ਪਾਲਣਾ ਵੀ ਜ਼ਰੂਰ ਕਰੋ। ਤਾਂ ਇਹ ਸ਼ੁਰੂਆਤ ਜਿਹੜੀ ਆ ਕਰੀਬ 3 ਸਾਲ ਪਹਿਲਾਂ ਕੀਤੀ ਗਈ ਸੀ। ਅੱਜ ਇੱਕ ਟਾਰਗੇਟ ਦੇ ਤੌਰ ਤੇ ਇਹ ਬੂਟੇ ਜਿਹੜੇ ਨੇ ਵੱਡੇ ਤਾਦਾਦ ਦੇ ਵਿੱਚ ਲਗਾਏ ਜਾ ਰਹੇ ਨੇ, ਨਾਲ ਦੀ ਨਾਲ ਆਲਣੇ ਵੰਡੇ ਜਾ ਰਹੇ ਨੇ, ਨਾਲ ਦੀ ਨਾਲ ਪੰਛੀਆਂ ਦੇ ਲਈ ਜੋ ਪਾਣੀ ਦਾ ਬੰਦੋਬਸਤ ਕੀਤਾ ਜਾਵੇ, ਗਰਮੀਆਂ ਦੇ ਵਿੱਚ ਪੰਛੀਆਂ ਨੂੰ ਪਾਣੀ ਵੀ ਮਿਲ ਸਕੇ, ਤਾਂ ਉਹਨਾਂ ਦੇ ਲਈ ਮੱਗ ਵੀ ਜਿਹੜੇ ਨੇ ਜ਼ਰੂਰ ਰੱਖੇ ਜਾ ਰਹੇ ਨੇ। ਤਾਂ ਇਹ ਜਿਹੜੀਆਂ ਵੱਖ-ਵੱਖ NGO ਅਤੇ ਨਗਰ ਨਿਗਮ ਵੱਲੋਂ ਇੱਕ ਵਿਸ਼ੇਸ਼ ਜਿਹੜਾ ਵਾ ਉਪਰਾਲਾ ਕੀਤਾ ਜਾ ਰਿਹਾ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।